ਸੋ ਕਿਆ ਬਾਤ ਹੈ ਜੀ। ਮੈਂ ਗੁਜ਼ਾਰਿਸ਼ ਕਰਦਾ ਜੀ ਸਾਰੇ ਆਏ ਹੋਏ।
ਸਾਰੇ ਉਹਦੇ ਨਾਲ ਚਾਵਲਾ ਜੀ ਨੂੰ ਵੀ ਸ- ਸਨਮਾਨਿਤ ਕਰਿਆ ਜਾਵੇ ਹਾਰ ਪਵਾ ਕੇ।
ਮੈਂ ਪ੍ਰੈਜ਼ੀਡੈਂਟ ਪੰਜਾਬ ਕੈਮਿਸਟ ਐਸੋਸੀਏਸ਼ਨ ਸੁਰਿੰਦਰ ਦੁੱਗਲ। ਅੱਜ ਦੀ ਜਿਹੜੀ ਇਹ ਮੀਟਿੰਗ ਹੈ, ਪਟਿਆਲਾ ਡਿਸਟ੍ਰਿਕਟ ਐਸੋਸੀਏਸ਼ਨ ਵੱਲੋਂ ਰਾਜਪੁਰਾ ਦੇ ਵਿੱਚ ਰਾਜਪੁਰਾ ਕੈਮਿਸਟ ਐਸੋਸੀਏਸ਼ਨ ਵੱਲੋਂ ਅਰੇਂਜ ਜਿਹੜੀ ਕੀਤੀ ਗਈ ਹੈ। ਮੈਂ ਸੰਜੀਵ ਚੌਧਰੀ ਜੀ ਦਾ, ਦੁਆ ਸਾਹਿਬ ਦਾ ਧੰਨਵਾਦ ਕਰਦਾ ਹਾਂ ਔਰ ਅੱਜ ਇਸ ਮੀਟਿੰਗ ਦਾ ਜਿਹੜਾ ਐਜੂਕੇਸ਼ਨਲ ਪ੍ਰੋਗਰਾਮ ਹੋਇਆ ਹੈ, ਉਹਦਾ ਵਾਕਈ ਹੀ ਮੈਂਬਰਾਂ ਨੂੰ ਪੂਰਾ ਫਾਇਦਾ ਹੋਏਗਾ, ਇਸ ਚੀਜ਼ ਦੀ ਮੇਰੀ ਪੂਰੀ ਉਮੀਦ ਹੈ। ਔਰ ਅਸੀਂ ਇੱਕ ਚੀਜ਼ ਦੱਸਣਾ ਚਾਹਾਂਗੇ ਪ੍ਰੈਸ ਦੇ ਮਾਧਿਅਮ ਦੇ ਨਾਲ ਕਿ ਦਵਾਈਆਂ ਦੇ ਜਿਹੜੇ ਰੇਟ ਨੇ, ਇਹ ਕੋਈ ਐਸੋਸੀਏਸ਼ਨ ਜਾਂ ਜਿਹੜੀ ਹੈ ਦਵਾਈਆਂ ਦੀ ਕੰਪਨੀ ਨਹੀਂ ਫਿਕਸ ਕਰਦੀ। ਇਹ ਭਾਰਤ ਸਰਕਾਰ ਦੀ ਇੱਕ ਸੰਸਥਾ ਹੈ, National Pharmaceutical Pricing Authority, N P P A, ਜਿਹੜੀ ਕਿ ਹਰ ਦਵਾਈ ਦਾ ਰੇਟ ਜਿਹੜਾ ਫਿਕਸ ਕਰਦੀ ਹੈ। ਸਾਡੀ ਆਲ ਇੰਡੀਆ ਬਾਡੀ ਨੇ, A I C D ਨੇ, ਪੰਜਾਬ ਕੈਮਿਸਟ ਐਸੋਸੀਏਸ਼ਨ ਨੇ ਕਈ ਤਰ੍ਹਾਂ ਦੇ ਸੁਝਾਅ ਜਿਹੜੇ ਨੇ ਸੈਂਟਰ ਸਰਕਾਰ ਨੂੰ ਦਿੱਤੇ ਨੇ ਕਿ ਮਾਰਜਨ ਜਿਹੜੇ ਨੇ ਫਿਕਸ ਕੀਤੇ ਜਾਣ, ਇੱਕ ਰਿਟੇਲਰ ਦਾ ਵੀ, ਇੱਕ ਹੋਲਸੇਲਰ ਦਾ ਵੀ, ਤਾਂ ਕਿ ਇੱਕ ਦਵਾਈਆਂ ਹੀ ਐਸੀ ਚੀਜ਼ ਹੈ ਜਿਹਦੇ ਉੱਤੇ ਸਰਕਾਰ ਦਾ ਆਪਣਾ ਕੰਟਰੋਲ ਹੈ। ਕਿਸੇ ਚੀਜ਼ ਦੇ ਉੱਤੇ ਰੇਟ ਫਿਕਸ ਹੋਣਾ ਕੋਈ ਕੰਟਰੋਲ ਨਹੀਂ ਸਰਕਾਰ ਦਾ ਹੁੰਦਾ, ਪਰ ਦਵਾਈਆਂ ਦੇ ਉੱਤੇ ਪੂਰਾ ਕੰਟਰੋਲ ਹੈ। ਅੱਜ ਅਸੀਂ ਸਾਰੇ ਕੈਮਿਸਟਾਂ ਨੂੰ ਦੱਸਿਆ ਹੈ ਕਿ ਕੀ ਸ਼ਡਿਊਲ ਐਚ ਹੁੰਦਾ ਹੈ ਔਰ ਪਿਛਲੇ ਚਾਰਾਂ ਸਾਲਾਂ ਤੋਂ ਜਿਹੜੀ ਸਾਡੀ ਪੰਜਾਬ ਕੈਮਿਸਟ ਐਸੋਸੀਏਸ਼ਨ ਹੈ, ਸੰਘਰਸ਼ ਕਰ ਰਹੀ ਹੈ ਅਮੈਂਡਡ ਡਰੱਗ ਪਾਲਿਸੀ ਦੇ ਉੱਪਰ ਔਰ ਪੂਰੇ ਚਾਰ ਸਾਲ ਸਾਨੂੰ ਲੱਗ ਗਏ। ਪਿਛਲੀ ਸਰਕਾਰ ਦੇ ਤਿੰਨ ਮਹੀਨੇ ਪਹਿਲੇ ਜਿਹੜੀ ਸੀ ਅਮੈਂਡਡ ਡਰੱਗ ਪਾਲਿਸੀ ਆਈ, ਉਹਦੇ ਵਿੱਚ ਕੁਝ ਲਕੂਨਾਂ ਵੀ ਰੱਖੇ ਗਏ, ਉਹਦੇ ਲਈ ਅਸੀਂ ਫਾਈਟ ਕਰ ਰਹੇ ਹਾਂ। ਸਾਨੂੰ ਭਗਵੰਤ ਮਾਨ ਜੀ ਨੇ ਤੇ ਸਾਡੇ ਹੈਲਥ ਮਿਨਿਸਟਰ ਬਲਬੀਰ ਜੀ ਨੇ, ਡਾਕਟਰ ਬਲਬੀਰ ਜੀ ਨੇ ਸਾਨੂੰ ਭਰੋਸਾ ਦਵਾਇਆ ਕਿ ਇਲੈਕਸ਼ਨ ਦੇ ਬਾਅਦ ਅਸੀਂ ਤੁਹਾਡੀ ਇੱਕ ਮੀਟਿੰਗ ਜਿਹੜੀ ਹੈ ਚੀਫ ਸੈਕਟਰੀ ਸਾਹਿਬ ਨਾਲ ਵੀ, ਹੈਲਥ ਜਿਹੜੇ ਨੇ, ਔਰ ਮੈਂ ਖੁਦ ਉਸ ਮੀਟਿੰਗ ਦੇ ਵਿੱਚ ਰਵਾਂਗਾ ਤੇ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਜਿਹੜਾ ਤੁਹਾਡੇ ਛੋਟੇ ਛੋਟੇ ਤੁਹਾਡੀਆਂ ਸਮੱਸਿਆ, ਚਾਹੇ ਡੀ ਫਾਰਮੇਸੀ ਦੀ ਹੈ, ਚਾਹੇ ਕਾਰਪੋਰੇਟ ਹਾਊਸ ਦੀ ਹੈ, ਉਹਦੀ ਪੂਰੀ ਅਸੀਂ ਸਮਾਧਾਨ ਕਰਾਂਗੇ। ਉਹਨਾਂ ਨੇ ਸਾਨੂੰ ਪੂਰਾ ਭਰੋਸਾ ਸਾਨੂੰ ਦਵਾਇਆ ਹੈ। ਔਰ ਇਸ ਦੇ ਨਾਲ ਹੀ ਜਿਹੜੀਆਂ ਸਾਡੀਆਂ ਸ਼ਡਿਊਲ ਐਚ ਦੇ ਵਿੱਚ ਅੱਜ ਅਸੀਂ ਸਾਰੇ ਕੈਮਿਸਟਾਂ ਨੂੰ ਦੱਸਿਆ ਕਿ ਕਿਹੜੀਆਂ ਦਵਾਈਆਂ ਤੁਸੀਂ ਕਿਸ ਤਰ੍ਹਾਂ ਵੇਚ ਸਕਦੇ ਹੋ, ਰਿਟੇਲਰ ਕਿੰਨਾ ਰੱਖ ਸਕਦਾ ਹੈ, ਹੋਲਸੇਲਰ ਕਿੰਨਾ ਰੱਖ ਸਕਦਾ ਹੈ। ਜੀ ਐਸ ਟੀ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆ ਤੇਤਾਲੀ ਐਚ ਦੇ ਵਿੱਚ ਜਿਹੜੀਆਂ ਉਹਨਾਂ ਨੂੰ ਆ ਰਹੀਆਂ, ਉਹਦੇ ਬਾਰੇ ਸਾਰੇ ਕੈਮਿਸਟਾਂ ਨੂੰ ਜਾਣੂ ਕਰਵਾਇਆ ਹੈ। ਔਰ ਕੰਪਨੀਆਂ ਦੇ ਨਾਲ ਕਈ ਵਾਰੀ ਕਟਿੰਗ ਬੜੀ ਵੱਡੀ ਹੋ ਜਾਂਦੀ ਹੈ, ਟੈਬਲੇਟ ਜਿਹੜੀ ਹੈ ਤੀਹ ਤੀਹ ਗੋਲੀਆਂ ਦੀ, ਪੰਜਾਹ ਪੰਜਾਹ ਗੋਲੀਆਂ ਦੀ ਅਵੇਲੇਬਲ ਹੁੰਦੀ ਹੈ ਔਰ ਕਟਿੰਗ ਜਿਹੜੀ ਕੰਪਨੀ ਵਾਪਸ ਨਹੀਂ ਲੈਂਦੀ। ਅਸੀਂ ਕੰਪਨੀਆਂ ਨਾਲ ਸਾਰਿਆਂ ਨੂੰ ਚਿੱਠੀਆਂ ਲਿਖੀਆਂ ਔਰ ਕੰਪਨੀਆਂ ਨੇ ਭਰੋਸਾ ਦਵਾਇਆ ਕਿ ਪੈਕਿੰਗ ਜਿਹੜੀ ਅਸੀਂ ਛੋਟੀਆਂ ਲੈ ਕੇ ਆ ਰਹੇ ਹਾਂ ਤਾਂ ਕਿ ਕੈਮਿਸਟਾਂ ਦਾ ਜਿਹੜਾ ਨੁਕਸਾਨ ਹੈ ਉਹ ਚੀਜ਼ ਨੂੰ ਨਾ ਹੋ ਸਕੇ। ਮੇਰੀ ਸਾਰੇ ਕੈਮਿਸਟ ਵੀਰਾਂ ਨੂੰ ਇੱਕ ਰਿਕੁਐਸਟ ਹੈ ਕਿ ਆਪਣੀ ਫੈਮਿਲੀ ਦਾ ਇੱਕ ਮੈਂਬਰ ਜਿਹੜਾ, ਚਾਹੇ ਉਹ ਤੁਹਾਡਾ ਭਰਾ ਹੈ, ਚਾਹੇ ਉਹ ਤੁਹਾਡੀ ਵਾਈਫ ਹੈ, ਚਾਹੇ ਤੁਹਾਡਾ ਬੇਟਾ ਹੈ, ਉਹਨੂੰ ਡੀ ਫਾਰਮੇਸੀ ਜਾਂ ਬੀ ਫਾਰਮੇਸੀ ਜ਼ਰੂਰ ਕਰਾਓ ਤਾਂ ਕਿ ਤੁਹਾਡੀਆਂ ਮੈਕਸਿਮਮ ਜਿਹੜੀਆਂ ਪ੍ਰੋਬਲਮਸ ਹੈ ਉਹ ਹੱਲ ਹੋ ਸਕਣ। ਆਪਣੀ ਦੁਕਾਨ ਦੇ ਵਿੱਚ ਪੂਰੀ ਵੈਰਾਈਟੀ ਰੱਖੋ, ਸਜਾ ਕੇ ਰੱਖੋ ਤਾਂ ਕਿ ਕਸਟਮਰ ਆਪਣੇ ਆਪ ਚੱਲਿਆ ਆਵੇ, ਕਿਉਂਕਿ ਆਉਣ ਵਾਲਾ ਟਾਈਮ ਜਿਹੜਾ ਉਹ ਤੁਹਾਡੇ ਲਈ ਇੰਨਾ ਵਧੀਆ ਨਹੀਂ ਹੋਏਗਾ ਅਦੇ ਤੁਸੀਂ ਕੋਆਪਰੇਟ ਦੇ ਨਾਲ ਜਿਹੜੀਆਂ ਵੱਡੀਆਂ ਫਰਮਾਂ ਉਹਨਾਂ ਨੂੰ ਕੰਪੀਟ ਨਹੀਂ ਕਰ ਪਾਓਗੇ। ਚਾਹੇ ਉਹ ਜੈਨਰਿਕ ਦਵਾਈ ਹੈ, ਚਾਹੇ ਉਹ ਬ੍ਰਾਂਡਡ ਹੈ, ਰੇਟ ਜਿਹੜਾ ਐਮ ਆਰ ਪੀ ਹੈ ਉਹ ਐਨ ਪੀ ਪੀ ਏ ਹੀ, ਜਿਹੜੀ ਨੈਸ਼ਨਲ ਫਾਰਮਾਸਿਊਟਿਕ ਪ੍ਰਾਈਸਿੰਗ ਅਥਾਰਟੀ ਜਿਹੜੀ ਭਾਰਤ ਸਰਕਾਰ ਦੀ ਹੈ, ਉਹ ਰੱਖਦੀ ਹੈ। ਉਹਦੇ ਵਿੱਚ ਕੋਈ ਸਾਡਾ ਕੈਮਿਸਟ ਜਾਂ ਕੋਈ ਕੰਪਨੀ ਜਿਹੜੀ ਆਪ ਰੇਟ ਨਹੀਂ ਕਰਦੀ। ਦੇਖੋ ਜੀ, ਕਈ ਤਰ੍ਹਾਂ ਦੇ ਉਹ ਖਰਚੇ ਆਪਣੇ, ਅਸੀਂ ਸਰਕਾਰ ਨੂੰ ਆਲਰੇਡੀ, ਸਾਡੀ ਏ I C D body ਹੈ ਔਰ ਪੰਜਾਬ ਕੈਮਿਸਟ ਆਸ ਕੈਮਿਸਟ ਐਸੋਸੀਏਸ਼ਨ ਆਲਰੇਡੀ ਭਾਰਤ ਸਰਕਾਰ ਨੂੰ ਲਿਖ ਚੁੱਕੀ ਹੈ ਕਿ ਮਾਰਜਨ ਜਿਹੜਾ ਇੱਕ ਰਿਟੇਲ ਦਾ ਕਿਸੇ ਵੀ ਦਵਾਈ ਦਾ, ਚਾਹੇ ਉਹ ਪੁਰਾਣੀ ਹੈ, ਚਾਲੀ ਸਾਲ ਪਹਿਲੇ ਹੈ, ਚਾਹੇ ਨਵੀਂ ਆਂਦੀ ਹੈ, ਉਹਦਾ ਮਾਰਜਨ ਜਿਹੜਾ ਰਿਟੇਲ ਤੇ ਹੋਲਸੇਲਰ ਦਾ ਮਾਰਜਨ ਫਿਕਸ ਕੀਤਾ ਜਾਵੇ ਤਾਂ ਕਿ ਇਹ ਜਿਹੜੀ ਇਹ ਬਦਨਾਮੀ ਜਿਹੜੀ ਹੈ ਅੱਜ ਦੀ ਡੇਟ ਦੇ ਵਿੱਚ ਕੈਮਿਸਟ ਨੂੰ ਮਿਲ ਰਹੀ ਹੈ, ਇਹ ਚੀਜ਼ ਦੀ ਪੂਰੀ ਬੰਦ ਹੋ ਸਕੇ। ਦੇਖੋ, ਸਾਨੂੰ ਇੱਕ ਜਿਹੜੀ ਚੀਜ਼ ਦਿੱਤੀ ਗਈ ਹੈ ਕਿ M R P, maximum retail price, ਕੋਈ ਦਵਾਈ ਤੋਂ ਸਿਵਾ ਐਸੀ ਚੀਜ਼ ਨਹੀਂ ਹੈ ਜਿਹੜੀ ਕਿ ਅੱਜ ਦੀ ਡੇਟ ਤੇ ਵਿਕਦੀ ਹੈ। ਅਸੀਂ ਜੇ ਅਗਰ ਸੌ ਦੀ ਚੀਜ਼ ਅਗਰ ਐਮ ਆਰ ਪੀ ਹੈ ਇੱਕ ਸੌ ਇੱਕ ਰੁਪਈਆ ਵੇਚਦੇ ਹਾਂ, we are at a fault. ਅਗਰ ਅਸੀਂ ਉਹ ਚੀਜ਼ ਜਿਹੜੀ ਹੈ ਸੱਠ ਰੁਪਏ ਦੀ ਵੀ ਵੇਚਦੇ ਹਾਂ ਜਾਂ ਨੱਬੇ ਦੀ ਵੇਚਦੇ ਹਾਂ, ਅਸੀਂ ਆਪਣੀ ਫੈਮਿਲੀ ਲਈ ਵੀ ਕੁਝ ਦੇਖਣਾ। ਅਸੀਂ ਸਰਕਾਰ ਨੂੰ ਜਦ ਕਹਿੰਦੇ ਪਏ ਹਾਂ ਕਿ ਤੁਸੀਂ ਆਪਣਾ ਮਾਰਜਨ ਇੱਕ ਫਿਕਸ ਕਰੋ, ਰਿਟੇਲ ਦਾ ਮਾਰਜਨ ਜਿਹੜਾ ਤੁਸੀਂ ਇੱਕ ਚਾਲੀ ਤੋਂ ਸੱਠ ਪਰਸੈਂਟ ਦੇ ਵਿੱਚ ਫਿਕਸ ਕਰੋ ਔਰ ਹੋਲਸੇਲ ਦਾ ਮਾਰਜਨ ਆਪਣਾ ਤੁਸੀਂ ਦਸ ਤੋਂ ਵੀਹ ਪਰਸੈਂਟ ਦੇ ਵਿੱਚ ਫਿਕਸ ਕਰੋ। ਅਸੀਂ ਤਾਂ ਆਪ ਕਹਿ ਰਹੇ ਹਾਂ। ਅਸੀਂ ਕੇਂਦਰ ਸਰਕਾਰ ਦੇ ਕਾ ਹੱਲਾ ਬੋਲ ਕਾਰਜਕ੍ਰਮ ਲਾਸਟ ਈਅਰ ਵੀ ਕੀਤਾ ਔਰ ਹੁਣ ਸਾਡੀ ਨਾਗਪੁਰ ਦੇ ਵਿੱਚ ਪਿਛਲੇ ਮਹੀਨੇ ਹੀ ਮੀਟਿੰਗ ਹੋਈ ਹੈ ਆਲ ਇੰਡੀਆ ਦੀ, ਉਹਦੇ ਵਿੱਚ ਮੈਂ ਵੀ ਉਹਦੇ ਵਿੱਚ ਹੋ ਕੇ ਆਇਆ। ਸਾਡੀ ਆਲ ਇੰਡੀਆ ਬਾਡੀ ਨੇ ਇੱਕ ਪਰਫਾਰਮਾ ਪੂਰਾ ਸੀ ਬਣਾਇਆ, ਜਿੰਨੇ ਵੀ ਇਸ ਵੇਲੇ ਕੈਂਡੀਡੇਟ ਕੰਟੈਸਟ ਕਰ ਰਹੇ ਕਿਸੇ ਵੀ ਪਾਰਟੀ ਦੇ ਆ, ਅਸੀਂ ਸਾਰੀ ਪਾਰਟੀਆਂ ਦੇ ਜਿਹੜੇ ਹੈੱਡ ਨੇ ਸਾਰਿਆਂ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਸਾਡੀ ਕੈਮਿਸਟਾਂ ਦੀਆਂ ਇਹ ਡਿਮਾਂਡਸ ਹੈਗੀਆਂ, ਆਪਣੇ ਜਿਹੜੇ ਤੁਸੀਂ ਮੈਨੀਫੈਸਟੋ ਆ ਉਹਦੇ ਵਿੱਚ ਰੱਖੋ। ਔਰ ਅੱਜ ਅਸੀਂ ਪੰਜਾਬ ਕੈਮਿਸਟ ਐਸੋਸੀਏਸ਼ਨ ਹਰ ਪ੍ਰਧਾਨ ਨੂੰ, ਯੂਨਿਟ ਦਾ ਪ੍ਰਧਾਨ ਹੈ ਚਾਹੇ ਉਹ ਡਿਸਟ੍ਰਿਕਟ ਦਾ ਪ੍ਰਧਾਨ ਹੈ, ਉਹ ਇੱਕ ਸਰਕੂਲਰ ਅਸੀਂ ਉਹਨਾਂ ਨੂੰ ਭੇਜਿਆ ਕਿ ਕੋਈ ਵੀ ਕੈਂਡੀਡੇਟ ਆਉਂਦਾ ਕਿਸੇ ਵੀ ਪਾਰਟੀ ਦਾ, ਉਹ ਸਰਕੂਲਰ ਉਹਨਾਂ ਨੂੰ ਮੈਮੋਰੰਡਮ ਦੀ ਸ਼ੇਪ ਦੇ ਵਿੱਚ ਦਿੱਤਾ ਜਾਵੇ ਤਾਂ ਕਿ ਵਿਧਾਨ ਸਭਾ ਦੇ ਵਿੱਚ ਔਰ ਜਿਹੜੇ ਸਾਡੇ ਐਮਪੀ ਚੁਣ ਕੇ ਜਾਣ ਸਾਡੇ ਜਿਹੜੇ ਪਾਰਲੀਮੈਂਟ ਦੇ ਵਿੱਚ ਸਾਡੀਆਂ ਮੰਗਾਂ ਦੇ ਉੱਤੇ ਸਾਡੀ ਜਿਹੜੀ ਇਹ ਬਦਨਾਮੀ ਹੋ ਰਹੀ ਹੈ, ਐਨ ਪੀ ਪੀ ਏ ਦੇ ਵਿੱਚ ਜਿਹੜੇ ਪ੍ਰੋਡਕਟ ਆਉਣੇ ਚਾਹੀਦੇ ਆ ਉਹਦੇ ਉੱਤੇ ਬੋਲਣ ਔਰ ਸਾਡੀ ਕੇਂਦਰੀ ਸਰਕਾਰ ਦੀ ਜਾਗਰਤੀ ਹੋਵੇ। ਅਸੀਂ ਸਾਡੇ ਸਾਰਿਆਂ ਦੀ ਇਹੀ ਇੱਛਾ ਹੈ।
ਨਹੀਂ ਨਹੀਂ, ਇਹਦੇ ਤੇ ਕੋਈ ਨਹੀਂ ਹੈ, ਇਹ ਇੱਕ ਯੂਨਿਟ ਦੀ ਮੀਟਿੰਗ ਹੈ।
ਪ੍ਰਭਾਵ ਪਾਉਣ ਦੀ ਲੋੜ ਤਾਂ
ਪਰ ਸਾਡੀ ਇਲੈਕਸ਼ਨ ਤੋਂ ਪਹਿਲੇ ਪੰਜਾਬ ਕੈਮਿਸਟ ਐਸੋਸੀਏਸ਼ਨ ਦੀ ਮੀਟਿੰਗ ਪਟਿਆਲਾ, ਲੁਧਿਆਣਾ ਦੇ ਵਿੱਚ ਆਲਰੇਡੀ ਹੋ ਚੁੱਕੀ ਹੈ ਔਰ ਬਾਰਾਂ ਜਨ ਜਨਵਰੀ ਨੂੰ ਸਾਡੀ ਜਿਹੜੀ ਮੀਟਿੰਗ ਆਲ ਇੰਡੀਆ ਦੀ ਨਾਗਪੁਰ ਦੇ ਵਿੱਚ ਪਹਿਲੇ ਆਲਰੇਡੀ ਹੋ ਚੁੱਕੀ। ਭਗਵੰਤ ਮਾਨ ਜੀ ਨਾਲ ਮੁਲਾ ਨਹੀਂ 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 ਇਹ ਇਲੈਕਸ਼ਨ ਤੋਂ ਪਹਿਲੇ ਅੰਮ੍ਰਿਤਸਰ ਵੀ ਆਏ ਸੀ ਔਰ ਉਹਦੇ ਵਿੱਚ ਵਪਾਰੀ ਮਿਲਣੀ ਕੀਤੀ ਸੀ।
ਨਹੀਂ ਭਰੋਸਾ ਦਿੱਤਾ ਹੈ ਤਾਂ ਚੋਣਾਂ ਦੌਰਾਨ ਇਹ ਭਰੋਸਾ ਦਿੱਤਾ ਹੈ।
As a Punjab chemist association ਦਾ ਪ੍ਰਧਾਨ ਮੈਨੂੰ ਬੁਲਾਇਆ ਗਿਆ ਸੀ ਔਰ ਉਹਦੇ ਵਿੱਚ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ, ਭਗਵੰਤ ਮਾਨ ਜੀ ਨੇ ਉੱਥੇ ਹੀ ਅਨਾਉਂਸ ਕੀਤਾ ਕਿ ਮੈਂ ਕੈਮਿਸਟਾਂ ਦੀ ਜਿਹੜੀਆਂ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਤੁਹਾਡੀਆਂ, ਅਗਲੇ ਹਫਤੇ ਤੁਹਾਡੀ ਮੀਟਿੰਗ ਬੁਲਾ ਕੇ ਕਰਾਂਗਾ। ਪਰ ਉਹਦੇ ਵਿੱਚ ਇੱਕ ਹਫਤੇ ਦੇ ਬਾਅਦ ਹੀ ਇਲੈਕਸ਼ਨ ਦਾ ਕੋਡ ਆਫ ਕੰਡਕਟ ਲੱਗ ਗਿਆ ਤੇ ਉਹਦੇ ਕਰਕੇ ਜਿਹੜੀ ਸਾਡੀ ਮੀਟਿੰਗ ਨਹੀਂ ਹੋਈ। ਪਰ ਸਾਨੂੰ ਲੈਟਰ ਜਿਹੜਾ ਸਾਡੇ ਚੀਫ ਸੈਕਟਰੀ ਸਾਹਿਬ ਦਾ ਸਾਨੂੰ ਆ ਗਿਆ ਕਿ ਇਲੈਕਸ਼ਨ ਤੋਂ ਬਾਅਦ ਸਾਡੀ ਮੀਟਿੰਗ ਕਰਕੇ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਉਹਨੂੰ ਦੂਰ ਕੀਤਾ ਜਾਵੇ।
ਕੇਂਦਰ
ਦੇਖੋ, ਮੇਰੇ ਨਾਲ ਤਾਂ ਨਹੀਂ ਮੇਲ ਹੋਇਆ, ਪਰ ਮੇਰੇ ਕਈ ਯੂਨਿਟ ਮੈਂ ਆਪਣਾ ਬਰਨਾਲਾ ਤੋਂ, ਸੰਗਰੂਰ ਤੋਂ ਸਾਡੇ ਰਜੀਵ ਜੈਨ ਜੀ ਬੈਠੇ ਨੇ, ਉਹਨਾਂ ਦੇ ਉੱਥੇ ਆਏ ਨੇ ਕਿਉਂਕਿ ਉਹ ਪ੍ਰਭਾਰੀ ਸੀ ਉਸ ਏਰੀਏ ਦੇ। ਉਹਨਾਂ ਨੇ ਮੈਮੋਰੰਡਮ ਵੀ ਦਿੱਤਾ। ਸਾਡੀ ਆਲ ਇੰਡੀਆ ਬਾਡੀ ਨੇ ਦਿੱਲੀ ਦੇ ਵਿੱਚ ਜਾ ਕੇ ਮਾਂਡਵੀਆ ਜੀ ਦੇ ਨਾਲ ਮੁਲਾਕਾਤ ਕਰਕੇ ਅਸੀਂ ਉਹਨਾਂ ਨੂੰ ਮੈਮੋਰੰਡਮ ਆਲਰੇਡੀ ਦੇ ਚੁੱਕੇ ਹਾਂ ਔਰ ਇਸ ਚੀਜ਼ ਦੇ ਨਾਲ ਐਗਰੀ ਵੀ ਹੋ ਚੁੱਕੇ ਨੇ ਕਿ ਤੁਹਾਡੀ ਜਿਹੜੀਆਂ ਡਿਮਾਂਡਸ ਹੈਗੀਆਂ ਪੂਰੀਆਂ ਜੈਨੂਅਨ ਡਿਮਾਂਡਸ ਹੈ ਔਰ ਉਹਦੇ ਉੱਤੇ ਤੁਸੀਂ ਆਪ ਖੁਦ ਕਹਿੰਦੇ ਹੋ ਵੀ ਉਹ ਤੁਹਾਡਾ ਮਾਰਜਨ ਜਿਹੜਾ ਫਿਕਸ ਹੋਣਾ ਚਾਹੀਦਾ।
ਜੈਨ ਸਾਹਿਬ ਨੇ ਇੱਕ ਗੱਲ ਕਹੀ ਹੈ ਵੀ ਅਗਰ ਤੁਸੀਂ ਜੀਐਸਟੀ ਨੂੰ ਲੈ ਕੇ ਬਿੱਲ ਦੀ ਗੱਲ ਕੀਤੀ ਸੀਗੀ ਤਾਂ ਉਹਦੇ 'ਚ ਤੁਸੀਂ ਐਦਾਂ ਕਰੋਗੇ ਤਾਂ ਆਉਣ ਵਾਲੇ ਸਮੇਂ 'ਚ ਮੋਦੀ ਜੀ ਆ ਰਹੇ ਆ, ਫਿਰ ਨੋਟਿਸ ਆਣਗੇ। ਕਿਆ ਮੋਦੀ ਜੀ ਨੂੰ ਟਾਰਗੇਟ ਕੀਤਾ ਜਾ ਰਿਹਾ?
ਨਹੀਂ, ਐਸੀ ਕੋਈ ਗੱਲ ਨਹੀਂ ਹੈ, ਜਸਟ ਇੱਕ ਜੁਮਲਾ ਜਿਹਾ ਟਾਈਪ ਜਿਹਾ ਬਣ ਜਾਂਦਾ ਹੈ ਕਿ ਅੱਜ ਦੀ ਡੇਟ ਦੇ ਵਿੱਚ ਕੀ ਹੈ ਕਿ ਕੋਈ ਵੀ ਜਿਹੜੀ ਚੀਜ਼ ਹੈ, ਅਗਰ ਤੁਸੀਂ ਗੂਗਲ ਪੇ ਕਰਦੇ ਹੋ, ਤੁਹਾਡੀ ਡਿਟੇਲ ਸਾਰੀ ਆਉਂਦੀ ਹੈ। ਜਿਸ ਤਰ੍ਹਾਂ ਤੁਸੀਂ ਅੱਜ ਦੇਖਿਆ, ਅੱਜ ਮੀਟਿੰਗ ਦੇ ਵਿੱਚ ਵੀ ਸਾਰੇ ਕੈਮਿਸਟਾਂ ਨੂੰ ਕਿਹਾ purchase on bill, sale on bill, ਔਰ ਤਾਂ ਕਿ ਅੱਜ ਸਪੂਰੀਅਸ ਡਰੱਗ ਜਿਹੜੀਆਂ ਕਿੰਨੀਆਂ ਦਵਾਈਆਂ ਪਿਛਲੇ ਮਹੀਨੇ ਵੀ ਦੇਖਿਆ ਗੁੜਗਾਉਂ ਦੇ ਵਿੱਚ ਮਿਲੀ ਹੈ, ਚੇਨਈ ਦੇ ਵਿੱਚ ਮਿਲੀ ਹੈ। ਤਦੇ ਅਸੀਂ ਸਾਰੇ ਕੈਮਿਸਟਾਂ ਨੂੰ ਕਹਿੰਦੇ ਹਾਂ sale on bill, purchase on bill, ਔਰ ਆਪਣੀ ਜਿਹੜੀ ਹੈ ਤੁਸੀਂ ਪੂਰੀ ਡਿਟੇਲ ਸਾਰੇ ਕੋਲ ਰੱਖੋ। ਇੱਕ ਜਿਹੜੀ ਹੈ ਸੇਲ ਤੁਸੀਂ ਕਰ ਰਹੇ ਹੋ, ਤੁਹਾਡੇ ਫਾਈਨੈਂਸ ਸੈਕਟਰੀ ਸਾਹਿਬ ਦਾ ਉਹਦਾ ਦਾ ਸਿਰਫ ਸਮਝਾਉਣਾ ਸੀ ਇੱਕ ਚੀਜ਼ ਦਾ ਕਿ ਕੱਲ੍ਹ ਨੂੰ ਤੁਸੀਂ ਗੂਗਲ ਪੇ ਦੇ ਉੱਤੇ ਪੇਮੈਂਟ ਲੈ ਰਹੇ ਹੋ, ਸਾਰੀ ਕਰ ਰਹੇ ਹੋ, ਤੁਹਾਡੇ ਕੋਲ ਪਰਚੇਜ਼ ਜਿਹੜੀ ਹੈ ਤੁਹਾਡੇ ਕੋਲ ਉਸ ਪ੍ਰੋਡਕਟ ਦੀ ਹੈ ਨਹੀਂ, ਪਰ ਸੇਲ ਜਿਹੜੀ ਤੁਹਾਡੇ ਕੋਲ ਹੈਗੀ ਹੈ, ਤਾਂ ਕਿ ਤੁਸੀਂ ਸਾਰਾ ਰਿਕਾਰਡ ਉਹਦਾ ਰੱਖੋ। ਨਹੀਂ ਤੇ ਕੱਲ੍ਹ ਨੂੰ ਜੀਐਸਟੀ ਡਿਪਾਰਟਮੈਂਟ ਵੀ ਤੁਹਾਡੇ ਕੋਲ ਆ ਸਕਦਾ, ਇਨਕਮ ਟੈਕਸ ਡਿਪਾਰਟਮੈਂਟ ਵੀ ਤੁਹਾਡੇ ਕੋਲ ਆ ਸਕਦਾ। You should be very careful. ਉਹਨਾਂ ਦਾ ਮਤਲਬ ਸਾਡੀ ਜਦੋਂ ਦੀ ਆਲ ਇੰਡੀਆ ਬਾਡੀ ਬਣੀ ਹੈ, ਟਾਈਮ ਟੂ ਟਾਈਮ ਨਵੇਂ ਕਾਨੂੰਨ ਆਉਂਦੇ ਰਹਿੰਦੇ ਨੇ ਔਰ ਅਸੀਂ ਹਰ ਵਕਤ ਕੋਈ ਨਾ ਕੋਈ ਅਸੀਂ ਫਾਈਟ ਕਰਦੇ ਰਹੀਦਾ। ਔਰ ਅੱਜ ਜੇ ਅਗਰ ਆਨਲਾਈਨ ਦੇ ਵਿੱਚ ਅਸੀਂ ਸਕਸੈਸਫੁਲ ਹੋਏ ਆ, it is because of ਦਾ ਸਾਡਾ ਸੰਘਰਸ਼ ਜਿਹੜਾ ਪਿਛਲੇ ਅੱਠ ਸਾਲ ਤੋਂ ਜਿਹੜਾ ਚੱਲ ਰਿਹਾ ਔਰ ਆਨਲਾਈਨ ਅੱਜ ਵੀ ਹੰਡਰਡ ਪਰਸੈਂਟ ਇੰਪਲੀਮੈਂਟ ਨਹੀਂ ਹੋਈ। ਅੱਜ ਵੀ ਜਿਹੜਾ ਜਿਹੜੀ ਕੰਪਨੀਆਂ ਚੇਨਈ ਹਾਈ ਕੋਰਟ ਦੇ ਵਿੱਚ ਔਰ ਦਿੱਲੀ ਹਾਈ ਕੋਰਟ ਦੇ ਵਿੱਚ ਅੱਜ ਵੀ ਜਿਹੜਾ ਉਹਨਾਂ ਨੇ ਹਾਈ ਕੋਰਟ ਨੇ ਇਹ ਚੀਜ਼ ਕਹੀ ਹੈ ਕਿ ਇਹ ਤੁਸੀਂ ਜੋ ਵੀ ਕਰ ਰਹੇ ਹੋ ਗਲਤ ਕਰ ਰਹੇ ਹੋ, ਔਰ ਸਰਕਾਰ ਨੂੰ ਉਹਨਾਂ ਨੇ ਜੁਲਾਈ ਦਾ ਟਾਈਮ ਦਿੱਤਾ ਹੋਇਆ ਕਿ ਜੁਲਾਈ ਤੱਕ ਤੁਸੀਂ ਜੋ ਵੀ ਹੈ ਇਹ ਇਹਦੇ ਉੱਤੇ ਅਮੈਂਡ ਕਰਕੇ ਤੇ ਤੁਸੀਂ ਆਪਣੀ ਡਿਟੇਲ ਬਣਾਓ ਤੇ ਕੋਰਟ ਦੇ ਵਿੱਚ ਪਰਮਿਸ਼ਨ ਲਓ।
ਅੰਤ ਵਿੱਚ ਡਾਕਟਰ ਸੰਜੀਵ ਕਾਕੂ ਜੀ ਔਰ ਡਾਕਟਰ ਲਾਜਪਤ ਰਾਏ ਚੱਪੂ ਜੀ ਵੱਲੋਂ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ?
ਦੇਖੋ ਜੀ, ਮੈਨੂੰ ਬਹੁਤ ਅੱਛਾ ਲੱਗਾ ਹੈ ਕਿ ਅੱਜ ਉਪਰਾਲਾ ਜਿਹੜਾ ਪਟਿਆਲਾ ਡਿਸਟ੍ਰਿਕਟ ਐਸੋਸੀਏਸ਼ਨ ਦੇ ਸਾਰੇ ਯੂਨਿਟ ਇੱਥੇ ਆਏ ਨੇ ਔਰ ਦੂਆ ਸਾਹਿਬ ਇੱਥੇ ਸਾਡੇ ਜਨਰਲ ਸੈਕਟਰੀ ਨੇ ਡਿਸਟ੍ਰਿਕਟ ਦੇ, ਸਾਰੇ ਯੂਨਿਟ ਦੇ ਵਿੱਚ ਰਾਜਪੁਰਾ ਨੇ ਇੱਥੇ ਮੀਟਿੰਗ ਕੀਤੀ ਹੈ ਰਾਤ ਦੇ ਟਾਈਮ ਔਰ ਇਸ ਵੇਲੇ ਡੇਢ ਦੋ ਸੌ ਮੈਂਬਰ ਜਿਹੜਾ ਟੋਟਲ ਸਾਰਾ ਉਹਨਾਂ ਦਾ ਲੋਕਲ ਇਹ ਮੈਂਬਰ ਪਲੱਸ ਯੂਨਿਟ ਦੇ ਪ੍ਰੈਜ਼ੀਡੈਂਟ, ਸੈਕਟਰੀ ਇੱਥੇ ਆਏ ਨੇ। ਬਹੁਤ ਹੀ ਅੱਛਾ ਲੱਗਾ। ਮੈਂ ਆਪਣੀ ਪੰਜਾਬ ਕੈਮਿਸਟ ਐਸੋਸੀਏਸ਼ਨ ਸਮੂਹੀ, ਮੈਂ ਜਨਰਲ ਸੈਕਟਰੀ ਚਾਵਲਾ ਜੀ ਵੱਲੋਂ, ਦੀਪ ਜੀ ਵੱਲੋਂ ਔਰ ਸਾਡੇ ਆਰਗੇਨਾਈਜ਼ ਸੈਕਟਰੀ ਜੈਨ ਸਾਹਿਬ ਵੱਲੋਂ ਤੇ ਸਾਰੇ ਤੇਈ ਦੇ ਤੇਈ ਜ਼ਿਲ੍ਹਿਆਂ ਵੱਲੋਂ ਮੈਂ ਕਾਕੂ ਜੀ ਦਾ, ਦੂਆ ਜੀ ਦਾ ਔਰ ਰਾਜਪੁਰਾ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇੱਕ ਅ, ਭਾਈ ਸਾਹਿਬ ਨੇ ਵੀ ਦੋ ਵਾਰੀ ਪੁੱਛਿਆ ਵੀ ਤੁਸੀਂ ਮੋਦੀ ਸਾਹਿਬ ਨੂੰ ਟਾਰਗੇਟ ਕਰਨਾ ਚਾਹੁੰਦੇ ਹੋ ਜਾਂ ਸਾਡਾ ਕਾਂਗਰਸ, ਕਿਸੇ ਦੀ ਵੀ ਕਿਸੇ ਦੀ ਵੀ ਗੱਲ ਕੀਤੀ ਹੈ ਮੇਰੀ ਪ੍ਰੈਸ ਸਾਹਿਬਾਨ ਨੇ।
ਮੈਂ ਟਾਰਗੇਟ ਦੀ ਗੱਲ ਨਹੀਂ ਕੀਤੀ ਜੀ, ਮੈਂ
ਮੈਂ ਹਮੇਸ਼ਾ ਸਟੇਜ ਤੇ ਇੱਕੋ ਗੱਲ ਕਹਿਣਾ ਹੁੰਦਾ, ਕੈਮਿਸਟਾਂ ਦਾ ਕੋਈ ਵੀ ਸਾਡੀ ਰਾਜਨੀਤੀ ਨਹੀਂ, ਨਾ ਅਸੀਂ ਕਿਸੇ ਰਾਜਨੀਤੀ ਦੇ ਪਾਰਟਨਰ ਆ। ਅਸੀਂ ਇੱਕ ਬਿਜ਼ਨਸਮੈਨ ਆ, ਸਾਫ਼ ਸੁਥਰੇ। ਦਵਾਈਆਂ ਖਰੀਦਣਾ ਤੇ ਦਵਾਈਆਂ ਵੇਚਣਾ ਸਾਡਾ ਧੰਦਾ ਹੈ। ਸਾਡਾ ਧਰਮ ਔਰ ਸਾਡਾ ਕਰਮ ਸਾਡੀਆਂ ਦਵਾਈਆਂ ਨੇ। ਸਾਡਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਔਰ ਜਿਹੜੀ ਪਾਰਟੀ ਕਿਸੇ ਦਾ ਵੀ ਕੰਮ ਕਰਦੀ ਆ ਜਾਂ ਕਿਹੜੇ ਬਿਜ਼ਨਸ ਦਾ ਕੰਮ ਕਰਦੀ ਆ, ਅਸੀਂ ਸਿਰਫ ਉਹਨੂੰ ਸੁਝਾਅ ਦਿੰਦੇ ਆ। ਹੁਣ ਆਨਲਾਈਨ ਦਾ ਸੁਝਾਅ ਸੀਗਾ, ਅਸੀਂ ਮੋਦੀ ਸਾਹਿਬ ਨੂੰ ਕਿਹਾ ਵੀ ਆਨਲਾਈਨ ਤੋਂ ਡੁਪਲੀਕੇਸੀ ਆ ਰਹੀ ਹੈ, ਉਹਨੂੰ ਬੰਦ ਕੀਤਾ ਜਾਏ। ਮੋਦੀ ਸਾਹਿਬ ਨੇ ਸਾਡਾ ਸੁਣੀ ਆ। ਸਾਡਾ ਜਿਹੜੀ ਸਰਕਾਰ ਸਾਡੇ ਲਈ ਵਧੀਆ ਕੰਮ ਕਰੇਗੀ ਜਾਂ ਕਰੇਗੀ, ਅਸੀਂ ਉਹ ਤੇ ਮੰਨ, ਸਿੰਪਲ ਐਜ਼ that. ਨਹੀਂ ਕਿਹਾ ਵੀ ਦਸ ਵਾਲਾ ਪੱਤਾ ਇੱਕ ਸੌ ਦਸ। ਐਨ ਦੁੱਗਲ ਸਾਹਿਬ ਨੇ ਵੀ ਕਹੀ ਆ, ਤੁਹਾਨੂੰ ਬਾਰ-ਬਾਰ ਸਾਨੂੰ ਕਹਿ ਰਹੇ ਆ sir, N P P A price ਲਗਾਉਂਦੀ ਹੈ। ਕੋਈ ਵੀ ਦਵਾਈ ਐਨ ਪੀ ਪੀ ਏ ਦੀ ਪਰਮਿਸ਼ਨ ਤੋਂ ਬਗੈਰ ਪੱਤਾ ਨਹੀਂ ਲਾਭ ਵਿਕ ਸਕਦਾ, ਕੋਈ ਵੀ ਕੈਮਿਸਟ ਨਹੀਂ ਵੇਚਦਾ।
ਸਰ, ਤੁਸੀਂ ਇੱਕ ਗੱਲ ਵੀ ਕਹੀ ਸੀਗੀ ਵੀ ਡਿਸਕਾਊਂਟ ਨਾ ਦਿੱਤਾ ਜਾਵੇ ਦੁਕਾਨਦਾਰਾਂ ਨੂੰ ਆਪਣੇ ਨੂੰ। ਡਿਸਕਾਊਂਟ ਕਿਉਂ ਨਾ ਦਿੱਤਾ ਜਾਵੇ? ਕਿਉਂਕਿ ਕਸ- ਜਿਹੜਾ ਤੁਹਾਡੇ ਕੋਲ ਪੇਸ਼ੈਂਟ ਆਉਂਦਾ, ਉਹ ਮਜਬੂਰੀ ਦੇ ਵਿੱਚ ਆਉਂਦਾ ਹੈ। ਡਾਕਟਰ ਕੋਲ ਜਾਵੇ ਜਾਂ ਕੈਮਿਸਟ ਕੋਲ ਜਾਵੇ, ਉਹ ਮਜਬੂਰੀ ਚ ਆਉਂਦਾ, ਉਹ ਡਿਸਕਾਊਂਟ ਉਮੀਦ ਰੱਖਦਾ ਤੁਹਾਡੇ ਕੋਲ।
ਸਰ, ਹੱਕ ਹਰ ਬੰਦੇ ਦਾ ਰਾਈਟ ਬਣਦਾ ਹੈ। ਤੁਸੀਂ ਜਾ ਕੇ ਇੱਕ ਅਹ, ਕਮੀਜ਼ ਸ਼ਰਟ ਹੈ ਜੀ, ਉਹਦੇ ਤੇ ਐਮ ਆਰ ਪੀ ਹੈਗਾ, ਤੁਸੀਂ ਉੱਥੇ ਕਿਉਂ ਨਹੀਂ ਬਾਰਗੇਨ ਕਰਦੇ? ਉੱਥੇ ਤੁਸੀਂ ਕਾ ਕੇ ਕਿਉਂ ਨਹੀਂ ਕਹਿੰਦੇ ਜਾ ਕੇ ਆ ਇੰਡੀਅਨ ਟੈਰਨ ਦੀ ਹੈ ਜੀ, ਆਹ ਦੀ ਹੈ ਜੀ, ਇਹ ਪੰਜ ਸੌ ਦਾ ਹੈ, ਇਹ ਕੱਪੜਾ ਤੁਹਾਨੂੰ ਪਤਾ ਕਿੰਨੇ ਦਾ ਹੈ? ਗੱਲ ਤਾਂ ਇਹ ਹੈ, ਸਰਕਾਰ ਨੇ ਫੈਸਿਲਿਟੀ ਦਿੱਤੀ ਹੈ ਦਵਾਈਆਂ ਤੇ ਐਮ ਆਰ ਪੀ ਦੀ। ਅਸੀਂ ਆਪਣੇ ਖਰਚਿਆਂ ਦੇ ਹਿਸਾਬ ਨਾਲ ਡਿਸਕਾਊਂਟ ਦਿੰਦੇ ਹਾਂ। ਅਸੀਂ ਕਹਿੰਦੇ ਨਹੀਂ ਵੀ ਡਿਸਕਾਊਂਟ ਨਾ ਦਿਓ, ਵੀ ਬਿਲਕੁਲ ਡਿਸਕਾਊਂਟ ਨਾ ਦਿਓ। ਅਸੀਂ ਕਹਿੰਦੇ ਹਾਂ ਤੁਸੀਂ ਆਪਣੇ ਖਰਚੇ ਕੱਢੋ। ਅਸੀਂ ਡਿਸਕਾਊਂਟ ਨਾ ਦੇਣ ਦੀ ਗੱਲ ਹੀ ਨਹੀਂ ਕੀਤੀ।
ਦੇਖੋ, ਬੜਾ ਅੱਛਾ ਸਵਾਲ ਤੁਸੀਂ ਕੀਤਾ। ਮੈਂ ਇਹਦੇ ਬਾਰੇ ਕਿਉਂਕਿ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਮੈਂ ਮੇਰੇ ਲਈ ਸਤਾਈ ਹਜ਼ਾਰ ਕੈਮਿਸਟ ਅੱਜ ਪੰਜਾਬ ਕੈਮਿਸਟ ਦੇ ਟੋਟਲ ਤੇਈ ਦੇ ਤੇਈ ਜ਼ਿਲ੍ਹਿਆਂ ਦੇ, ਮੇਰੇ ਲਈ ਸਤਾਈ ਹਜ਼ਾਰ ਸਤਾਈ ਹਜ਼ਾਰ ਕੈਮਿਸਟ ਮੇਰੇ ਨਾਲ ਹੈ। ਅਗਰ ਕੁਝ ਲੋਕ ਜਿਹੜੇ ਐਸੇ ਹੈ ਜਿਹੜੇ ਕਿ ਆਪਣੀ ਟਰਮਸ ਐਂਡ ਕੰਡੀਸ਼ਨ ਤੇ ਜਾਂ ਕੁਝ ਕਰਨਾ ਚਾਹੁੰਦੇ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਜਾਂ ਕੁਝ, ਉਹਨਾਂ ਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਪਰ ਮੇਰੀ ਉਹਨਾਂ ਨੂੰ ਵੀ ਦੋ ਹੱਥ ਜੋੜ ਕੇ ਅੱਜ ਰਿਕੁਐਸਟ ਹੈ ਕਿ ਅੱਜ ਕੈਮਿਸਟਾਂ ਦੀਆਂ ਸਮੱਸਿਆਵਾਂ ਇੰਨੀਆਂ, ਆਓ ਸਾਰੇ ਇਕੱਠੇ ਹੋ ਕੇ ਇੱਕ ਹੱਲਾ ਮਾਰੀਏ ਤੇ ਕੈਮਿਸਟ ਟ੍ਰੇਡ ਨੂੰ ਬਚਾਈਏ।